ਜਿਵੇਂ ਆਪਾਂ ਲਾਹੌਰ ਦੇ ਸਟੇਸ਼ਨ ਤੇ ਵੇਖਦੇ ਆ ਨਾ, ਸ਼ੈੱਡ ਜਿਹਾ ਬਣਿਆ ਹੋਇਆ ਵਾ ਤੇ ਤਾਰਾਂ ਜਿਹੀਆਂ ਲੱਗੀਆਂ ਹੋਈਆਂ ਨਾ, ਉਵੇਂ ਹੀ ਇੱਥੇ ਵੀ ਕਈ ਕਈ ਥਾਵਾਂ ਤੇ ਐਂ ਬਣਾਏ ਹੋਏ ਆ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਸਫ਼ਰ ਕਰਾਵਾਂਗੇ ਪਾਨਾਗੜ੍ਹ ਤੋਂ ਆਸਨਸੋਲ ਦਾ, ਜਿਹੜਾ 50 ਕਿਲੋਮੀਟਰ ਦਾ ਸਫ਼ਰ ਆ। ਤੇ ਟਿਕਟ ਆਪਾਂ ਜਿਹੜੀ ਕਟਵਾ ਲਈ ਆ, ਟਿਕਟ ਦਾ ਰੇਟ ਹੈਗਾ ਜਿਹੜਾ 15 ਰੁਪਈਏ। ਤੇ ਕਿਹੜੇ ਕਿਹੜੇ ਸਟੇਸ਼ਨ ਆਉਂਦੇ ਆ ਤੇ ਕਿਵੇਂ ਦਾ ਮਾਹੌਲ ਆ ਜਿਹੜਾ, ਉਹ ਆਪਾਂ ਤੁਹਾਨੂੰ ਇਸ ਵਲੌਗ ਦੇ ਵਿੱਚ ਸਾਰਾ ਦਿਖਾਵਾਂਗੇ। ਤੇ ਬਣੇ ਰਿਹਾ ਜੋ ਵਲੌਗ ਦੇ ਨਾਲ। ਤੇ ਆਪਾਂ ਚੱਲਾਂਗੇ ਜਿਹੜਾ ਲੋਕਲ ਟ੍ਰੇਨ ਤੇ। ਆ ਗਈ ਆਪਣੀ ਜੀ ਲੋਕਲ ਟ੍ਰੇਨ ਤੇ ਇਹਦੇ ਤੇ ਬੈਠਾਂਗੇ ਤੇ ਇਹ ਆਪਾਂ ਨੂੰ ਲੈ ਕੇ ਜਾਊਗੀ ਆਸਨਸੋਲ ਸ਼ਹਿਰ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਥੋਂ ਜਿਹੜਾ 50 ਕਿਲੋਮੀਟਰ ਦੂਰ ਆ ਆਸਨਸੋਲ ਸ਼ਹਿਰ ਜਿਹੜਾ, ਤੇ ਛੋਟੇ ਛੋਟੇ ਸ਼ਹਿਰਾਂ ਵਿੱਚ ਦੀ ਹੋ ਕੇ ਲੰਘੂਗੀ, ਜਿਵੇਂ ਅੰਡਾਲ ਹੋ ਗਿਆ, ਦੁਰਗਾਪੁਰ ਹੋ ਗਿਆ, ਰਾਜਬਾਨ ਹੋ ਗਿਆ, ਕਾਲੀ ਪਹਾੜੀ ਤੇ ਹੋਰ ਵੀ ਨਿੱਕੇ ਨਿੱਕੇ ਸ਼ਹਿਰ। ਟ੍ਰੇਨ ਦੇ ਵਿੱਚ ਆਪਾਂ ਚੜ੍ਹ ਗਏ ਸੀ ਤੇ ਐਵੇਂ ਦਾ ਹੈਗਾ ਜਿਹੜਾ ਟ੍ਰੇਨ ਦਾ ਮਾਹੌਲ ਅੰਦਰਲੇ ਪਾਸੇ। ਇਧਰਲੇ ਪਾਸੇ ਬੰਦ ਕੀਤੀ ਹੋਈ ਆ ਤਾਂ ਲੋਕ ਬੈਠੇ ਹੋਏ ਆ। ਪਾਨਾਗੜ੍ਹ ਤੋਂ ਚੱਲ ਪਈ ਸੀ ਰੇਲ ਤੇ ਟਾਈਮ ਹੋ ਗਿਆ ਜਿਹੜਾ 10:50। ਤੇ ਆ ਜਿਹੜਾ ਪਾਨਾਗੜ੍ਹ ਦਾ ਆਪਾਂ ਸਟੇਸ਼ਨ ਛੱਡਤਾ ਵਾ। ਰਾਜਬਾਨ ਦੇ ਰੇਲਵੇ ਸਟੇਸ਼ਨ ਤੇ ਆਪਣੀ ਜਿਹੜੀ ਟ੍ਰੇਨ ਰੁਕ ਗਈ ਆ। 2-2 ਮਿੰਟ ਦਾ ਜਿਹੜਾ ਸਟਾਪ ਆ ਟ੍ਰੇਨ ਦਾ ਇਹਦਾ। ਸਟੇਸ਼ਨਾਂ ਦੇ ਸਟੇਸ਼ਨ ਭਰੇ ਪਏ ਆ। ਦੇਖੋ, ਇਹ ਹੈਗਾ ਦੁਰਗਾਪੁਰ ਦਾ ਸਟੇਸ਼ਨ।
अरे पूरा नीचे में बा डब्बा में।
ਲੱਗਦਾ ਰੇਲਵੇ ਲਾਈਨ ਦਾ ਕੰਮ ਚੱਲ ਰਿਹਾ ਵਾ, ਨਵੀਂ ਜਿਹੜੀ ਨਵੀਂ ਲਾਈਨ ਵਿਛਾਈ ਜਾ ਰਹੀ ਹੈ ਨਾ। ਤੇ ਆ ਵਾਹਵਾ ਜੇਸੀਬੀ, ਟਰੱਕ, ਟਿੱਪਰ ਟੁੱਪਰ ਵਾਹਵਾ ਖੜੇ ਹੋਏ ਆ ਵੇ। ਤੇ ਇਦੂੰ ਵੀ ਚੌੜਾ ਕਰ ਰਹੇ ਆ ਕੰਮ ਲੱਗਦਾ। 5-5 ਰੁਪਈਆਂ ਵਾਲੇ ਪਾਪੜ ਜਿਹੜੇ ਇਹ ਇੱਥੇ ਵੇਚਦੇ ਆ। ਆ 5 ਰੁਪਈਆਂ ਦਾ ਇੱਕ ਪੈਕਟ ਆ। ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਤੇ ਆਹ ਦੇਖੋ, ਆਹ ਪਤਾ ਨਹੀਂ ਕਾਹਦੇ ਵਾਲੀ ਫੈਕਟਰੀ ਆ। ਤੇ ਆਹ ਵੱਡੇ ਵੱਡੇ ਕੌਲੇ ਜਿਹੇ ਬਣਾਏ ਹੋਏ ਆ ਤੇ ਇਹਨਾਂ 'ਚ ਭਾਫ ਜਿਹੀ ਪਤਾ ਨਹੀਂ ਕਾਹਦੀ ਨਿਕਲਦੀ ਪਈ ਆ। ਤੇ ਇਹ ਜਿਹੜਾ ਸ਼ਹਿਰ ਆ ਗਿਆ ਵਾਰੀਆ।
ਹਾਂ, ਐਵੇਂ ਦੇ ਇੱਥੇ ਘਰ ਬਾਰ ਆ ਨਿੱਕੇ ਨਿੱਕੇ ਜਿਹੜੇ ਰੇਲਵੇ ਲਾਈਨ ਦੇ ਨਾਲ ਨਾਲ ਬਣੇ ਹੋਏ ਆ ਤੇ ਫੈਕਟਰੀਆਂ ਹੀ ਫੈਕਟਰੀਆਂ ਤੇ ਧੂੰਆਂ ਹੀ ਧੂੰਆਂ ਹੋਇਆ ਪਿਆ। ਕਹਿਣ ਦਾ ਭਾਵ ਜਿਹੜਾ ਵਾਤਾਵਰਨ ਇੱਥੇ ਦੇ ਵਾਰੀਆ ਕੋਲੇ ਜਿਹੜਾ ਬਹੁਤ ਪ੍ਰਦੂਸ਼ਣ ਆ। ਫੈਕਟਰੀਆਂ ਦੇ ਮੁਕਾਬਲੇ 'ਚ ਜਿਹੜਾ West Bengal ਵੀ ਘੱਟ ਨਹੀਂਗਾ। ਜਦੋਂ ਆਪਾਂ ਪਾਨਾਗੜ੍ਹ ਤੋਂ ਆਸਨਸੋਲ ਵਾਲੇ ਪਾਸੇ ਨੂੰ ਆਉਣੇ ਤੇ ਬਹੁਤ ਜ਼ਿਆਦਾ ਹੀ ਫੈਕਟਰੀਆਂ, ਦੁਰਗਾਪੁਰ ਤਾਂ ਬਹੁਤ ਜ਼ਿਆਦਾ ਫੈਕਟਰੀਆਂ ਮਿਲ ਜਾਣਗੀਆਂ। ਕੋਲੇ ਕਾਲੇ ਦਾ ਕੰਮ ਜਿਹੜਾ ਇੱਧਰ ਬਹੁਤ ਹੈਗਾ ਵਾ। ਇਹ ਆਏ ਆ ਬਈ ਇੱਧਰਲੇ ਪਾਸੇ ਨਾ ਸਟੇਸ਼ਨ ਜਿਹੜੇ ਸਾਰੇ ਵੱਡੇ ਹੀ ਬਣਾਏ ਹੋਏ ਆ ਤੇ ਕਈ ਕਈ ਟਰੈਕ ਬਣੇ ਹੁੰਦੇ, ਕਈ ਕਈ ਜਿਹੜੀਆਂ ਮਾਲ ਗੱਡੀਆਂ ਤੇ ਬੇਫਾਲਤੂ ਜਿਨ੍ਹਾਂ ਤੋਂ ਕੰਮ ਨਹੀਂ ਲਿਆ ਜਾਂਦਾ, ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਖੜੀਆਂ ਹੁੰਦੀਆਂ। ਇੱਧਰਲੇ ਪਾਸੇ 15 ਤੋਂ 16 ਗੱਡੀਆਂ ਖੜੀਆਂ ਹੋਈਆਂ ਤੇ ਹਜੇ ਵੀ 3-4 ਟਰੈਕ ਜਿਹੜੇ ਖਾਲੀ ਆ ਇੱਥੇ। ਅੰਡਾਲ ਜੰਕਸ਼ਨ ਤੇ ਆ ਗਏ ਆ ਤੇ ਇੱਥੋਂ ਜਿਹੜੀਆਂ ਸਵਾਰੀਆਂ ਚੜ੍ਹਨੀਆਂ ਹੋ ਗਈਆਂ ਸ਼ੁਰੂ। ਬਹੁਤ ਜ਼ਿਆਦਾ ਲੋਕ ਜਿਹੜੇ ਲੋਕਲ ਟ੍ਰੇਨਾਂ ਤੇ ਸਫ਼ਰ ਕਰਦੇ ਆ। ਰਾਣੀਗੰਜ ਸਟੇਸ਼ਨ ਆ ਗਿਆ ਵਾ ਤੇ ਇੱਥੋਂ ਲਗਭਗ ਜਿਹੜਾ ਆਸਨਸੋਲ ਆ ਥੋੜੀ ਵਾਟ ਤੇ ਹੀ ਰਹਿ ਗਿਆ ਵਾ ਤੇ ਕਾਲੀ ਪਹਾੜੀ ਇੱਕ ਸਟੇਸ਼ਨ ਆਊਗਾ ਤੇ ਫੇਰ ਜਿਹੜਾ ਆਊਗਾ ਆਸਨਸੋਲ। ਸਾਫ ਸੁਥਰੇ ਸਟੇਸ਼ਨ ਤੇ ਆਸੇ-ਪਾਸੇ ਹਰਿਆਲੀ ਤੇ ਬਹੁਤ ਸੋਹਣਾ ਲੱਗਦਾ ਕੰਮ। ਆਹ ਦੇਖੋ, ਬਹੁਤ ਘੈਂਟ ਵਾਲਾ ਬਾਤ ਹੁੰਦੇ ਆ, ਬਸ ਸਟੇਸ਼ਨ ਵਾਲੇ ਸਾਫ ਹੁੰਦੇ ਆ ਇੱਥੇ। ਜਿਵੇਂ ਆਪਾਂ ਲਾਹੌਰ ਦੇ ਸਟੇਸ਼ਨ ਤੇ ਵੇਖਦੇ ਆ ਨਾ, ਸ਼ੈੱਡ ਜਿਹਾ ਬਣਿਆ ਹੋਇਆ ਵਾ ਤੇ ਤਾਰਾਂ ਜਿਹੀਆਂ ਲੱਗੀਆਂ ਹੋਈਆਂ ਨਾ, ਉਵੇਂ ਹੀ ਇੱਥੇ ਵੀ ਕਈ ਕਈ ਥਾਵਾਂ ਤੇ ਐਂ ਬਣਾਏ ਹੋਏ ਆ ਤੇ ਆ ਵਾੜ ਜਿਹੀ ਕੀਤੀ ਹੋਈ ਆ। ਇਧਰਲੇ ਪਾਸੇ ਕੰਮ ਕਰਦੇ ਲੋਕ, ਸਾਹਮਣੇ ਬਿਲਕੁਲ ਜਿਹੜਾ ਖਾਲੀ ਗਰਾਊਂਡ। ਤੇ ਇੱਥੇ ਕਾਲੀ ਪਹਾੜੀ ਤੋਂ ਪਿੱਛੇ ਜਿਹੜੀ ਟ੍ਰੇਨ ਰੁਕਦੀ ਆ, ਕਿਉਂਕਿ ਇੱਥੇ ਜਿਹੜਾ ਰੇਲਵੇ ਦਾ ਸਟਾਫ ਜਿਹੜਾ ਉਹ ਉਤਰਦਾ ਵਾ। ਇਹ ਸਟੇਸ਼ਨ ਆ ਗਿਆ ਕਾਲੀ ਪਹਾੜੀ ਤੇ ਆਸਨਸੋਲ ਤੋਂ ਲਗਭਗ ਜਿਹੜਾ ਇਹ ਪਹਿਲਾ ਸਟੇਸ਼ਨ ਆ ਤੇ ਆਪਣੇ ਵਾਲੇ ਪਾਸੇ ਹੀ ਆ ਗਿਆ ਇਧਰਲੇ ਪਾਸੇ। ਤੇ ਲੋਕ ਜਿਹੜੇ ਇੱਥੇ ਘੱਟ ਵੱਧ ਹੀ ਆ ਚੜ੍ਹਨ ਵਾਲੇ, ਉੱਤਰ ਭਾਵੇਂ ਦੀ ਜਾਣ ਪਰ ਚੜ੍ਹਨ ਚੁੜਨ ਵਾਲਾ ਤਾਂ ਕੋਈ ਵਿਰਲਾ ਹੀ ਆ।
ਖਾਲੀ ਪਿਆ ਸਟੇਸ਼ਨ ਬਿਲਕੁਲ ਜਮਾਂ। ਰਾਣੀਗੰਜ ਤੇ ਜਿਹੜਾ ਕਾਲੀ ਪਹਾੜੀ ਦਾ ਜਿਹੜਾ ਇਹ ਹੈਗਾ ਮਤਲਬ ਫੇਮ ਆ, ਪੂਰੇ ਫੇਮਸ ਆ ਮਤਲਬ ਕਿ ਇਹ ਕੋਲੇ ਦੇ ਲਈ, ਕਿਉਂਕਿ ਆਪਾਂ ਫਿਲਮ ਵੀ ਵੇਖੀ ਅਕਸ਼ੇ ਕੁਮਾਰ ਦੀ ਰਾਣੀਗੰਜ ਨਾ, ਜਿਹਦੇ ਵਿੱਚ ਉਹ ਮਜ਼ਦੂਰ ਥੱਲੇ ਦੱਬੇ ਜਾਂਦੇ ਹੁੰਦੇ ਆ। ਉਹ ਇਸੇ ਰਾਣੀਗੰਜ ਦੀ ਇੱਕ ਜਿਹੜੀ ਸੱਚੀ ਘਟਨਾ ਵਾ, ਜਿਹਦੇ ਵਿੱਚ ਇੱਕ ਸਰਦਾਰ ਨੇ ਬਚਾਇਆ ਸੀਗਾ ਉਹਨਾਂ ਨੂੰ, ਤੇ ਉਹ ਵੀ ਇੱਥੇ ਜਿਹੜਾ ਕੋਇਲਾ ਇੱਥੇ ਹੀ ਨਿਕਲਦਾ ਵਾ। ਆਪਾਂ ਪਹੁੰਚ ਗਏ ਆ ਆਸਨਸੋਲ ਜੰਕਸ਼ਨ ਤੇ, ਤੇ ਸਾਹਮਣੇ ਜਿਹੜਾ ਸਟੇਸ਼ਨ ਆ ਗਿਆ, ਤੇ ਇਧਰਲੇ ਪਾਸੇ ਵੀ ਗੱਡੀਆਂ ਗੁੱਡੀਆਂ ਖੜੀਆਂ ਹੋਈਆਂ ਕਾਫੀ, ਜਿਹੜੀਆਂ ਇਹ ਕੰਮਕਾਰ ਵਾਲੀਆਂ, ਜਿਹੜਾ ਇੰਜਨ ਦਾ ਆਪਣਾ ਰੇਲਵੇ ਲਾਈਨ ਦਾ ਕੰਮ ਕਰਦੇ ਆ ਜਾਂ ਬਿਜਲੀ ਮਹਿਕਮੇ ਵਾਲਾ। ਲੋਕਾਂ ਨੇ ਚੱਕ ਲਿਆ ਉਹਦੇ ਜੁੱਲੀ ਬਿਸਤਰੇ ਤੇ ਹੁਣ ਇੱਥੇ ਜਿਹੜਾ ਉਤਰਨਗੇ, ਤੇ ਆਪਣਾ ਵੀ ਜਿਹੜਾ ਇਹ ਸਟੇਸ਼ਨ ਆ ਗਿਆ ਵਾ। ਇਹ ਲੱਗ ਗਈ ਸੀ 3 ਨੰਬਰ ਤੇ, ਤੇ ਲੋਕਾਂ ਦਾ ਜਿਹੜਾ ਜਾਣਾ ਹੋ ਗਿਆ ਸ਼ੁਰੂ। ਪੁਲ ਉੱਤੋਂ ਦੀ ਜਾਂਦੇ ਆ, ਤੇ ਕਿਉਂਕਿ ਬਾਹਰਲੇ ਪਾਸੇ ਜਿਹੜਾ ਰੋਡ ਬਣਿਆ ਹੋਇਆ ਤੇ ਇਹ ਸਾਰਾ ਰੇਲਵੇ ਸਟੇਸ਼ਨ ਆ, ਕ੍ਰਾਸ ਕਰਨਾ ਪੈਣਾ ਆਪਾਂ ਨੂੰ। ਇਹ ਵੀ ਬਹੁਤ ਜਿਹੜਾ ਵੱਡਾ ਜੰਕਸ਼ਨ ਆ, ਤੇ ਇੱਥੇ ਵੀ ਜਿਹੜੀਆਂ ਕਲਕੱਤੇ ਤੋਂ ਆਉਂਦੀਆਂ ਟ੍ਰੇਨਾਂ, ਉਹ ਜਿਹੜੀਆਂ ਇੱਥੇ ਰੁਕ ਕੇ ਜਾਂਦੀਆਂ। ਹਰ ਇੱਕ ਟ੍ਰੇਨ ਇੱਥੇ ਮੇਨ ਜਿਹੜਾ ਰੇਲਵੇ ਸਟੇਸ਼ਨ ਆ। ਇੱਧਰਲੇ ਪਾਸੇ ਦੀ ਆਪਾਂ ਨਿਕਲਾਂਗੇ ਬਾਹਰ। ਕਈ ਰਾਹ ਜਿਹੇ ਬਣਾਏ ਹੋਏ ਆ ਰੇਲਵੇ ਸਟੇਸ਼ਨ, ਇੱਧਰੋਂ ਵੀ ਨਿਕਲੇ ਆਉਂਦੇ ਆ, ਉੱਧਰਲੇ ਪਾਸੋਂ ਘੁੰਮ ਘੁੰਮ ਕੇ ਤਾਂਹੋਂ ਥੱਲਿਓਂ ਅੱਡ ਅੱਡ, ਕਿਉਂਕਿ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਤੇ ਇੱਧਰਲੇ ਪਾਸੇ ਜਿਹੜਾ ਰੇਲਵੇ ਟਿਕਟ ਕਾਊਂਟਰ ਬਣਿਆ ਹੋਇਆ ਵਾ। ਆਹ ਹੈਗਾ ਜਿਹੜਾ ਆਸਨਸੋਲ ਦਾ ਜਿਹੜਾ ਜੰਕਸ਼ਨ। ਇੱਥੇ ਕਹਿੰਦੇ ਗੱਡੀਆਂ ਗੁੱਡੀਆਂ ਖੜਾਉਣੀਆਂ ਮਨਾ ਹੈਗੀਆਂ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਵਾ ਜਿਹੜਾ ਸਫ਼ਰ ਪਾਨਾਗੜ੍ਹ ਤੋਂ ਆਸਨਸੋਲ ਦਾ, ਜਿਹੜਾ ਮਾਤਰ 15 ਰੁਪਈਆਂ ਦੇ ਵਿੱਚ ਕੀਤਾ ਵਾ 50 ਕਿਲੋਮੀਟਰ ਦਾ, ਤੇ ਬਹੁਤ ਵਧੀਆ ਆਰਾਮਦਾਇਕ ਜਿਹੜਾ ਸਫ਼ਰ ਸੀਗਾ ਇਹ ਆਪਣਾ। ਤੇ ਇੱਥੇ ਜਿਹੜਾ ਆਪਾਂ ਵਲੌਗ ਹੁਣ ਕਰਦੇ ਆ ਸਮਾਪਤ। ਤੇ ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤੇ ਜਿਹੜਾ ਵੀਡੀਓ ਨੂੰ ਹਾਈਪ ਜਰੂਰ ਕਰਿਆ ਕਰੋ। ਨਵੀਂ ਵੀਡੀਓ ਦੇ ਨਾਲ ਕੱਲ ਨੂੰ ਫੇਰ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।